ਨਾਲ ਗਦਾਰੀ, ਹਿੰਦੂ ਸਿੱਖਾਂ ਦੀ ਕੁੜੀ ਨੰਗੀ ਕਰਦੇ ਤੇ ਦੇਸ਼ ਭਗਤੀ। ਦੱਸੋ ਕਦੋਂ ਤੱਕ ਗੁਲਾਮੀ ਸਹਿਣ ਕਰਨੀ ਹੈ? ਕਿਤਨੀ ਬੇਇਨਸਾਫੀ ਹੈ। ਕਿੰਨੀਆਂ ਮਿਸਾਲਾਂ ਤੁਹਾਨੂੰ ਗੁਲਾਮੀ ਦੀਆਂ ਦਿੱਤੀਆਂ। ਇਹਦੀ ਜ਼ਿੰਮੇਵਾਰੀ ਤੁਹਾਡੇ ਤੇ ਆਉਣੀ ਹੈ। ਮੈਂ ਬੇਨਤੀ ਕਰਾਂਗਾ ਨੌਜਵਾਨਾਂ ਨੂੰ, ਬੋਲਣ ਲੱਗਿਆ ਮੈਂ ਇੱਕ ਅੱਖਰ ਵਰਤਿਆ ਸੀ, ਜਿਹੜਾ ਪੁੱਤਰ ਆਪਣੇ ਪਿਓ ਨਾਲ ਨਹੀਂ ਰਲਦਾ ਉਹਨੂੰ ਬਹੁਤ ਮੰਦ ਭਾਸ਼ਾ ਅੱਖਰ ਨਾਲ ਵਰਤਿਆ ਜਾਂਦਾ, ਯਾਦ ਕੀਤਾ ਜਾਂਦਾ ਹੈ। ਮੈਂ ਤੁਹਾਡੇ ਕੋਲ ਬਾਹਾਂ ਖੜੀਆਂ ਕਰਾਉਣੀਆਂ, ਇੱਕ ਗੱਲ ਕਹਿ ਕੇ ਦੋ ਵਾਰਾਂ ਕਰਾਉਣੀਆਂ ਪੈਣੀਆਂ ਹੈ। ਤੁਸੀਂ ਦੱਸੋ ਸਾਰੇ ਜਿਤਨੇ ਬੈਠੇ ਹੋ, ਕੀ ਆਪਾਂ ਅਨੰਦਪੁਰ ਦਾ ਮਤਾ ਚਾਹੁੰਦੇ ਆ ਪੂਰਾ ਕਿ ਨਹੀਂ? ਤੇ ਜੇ ਬਸ ਠੀਕ ਹੈ, ਇਹਦੇ ਨਾਲ ਹੀ ਸਰਜੂ ਮੇਰਾ। ਜੇ ਅਨੰਦਪੁਰ ਦਾ ਮਤਾ ਚਾਹੁੰਦੇ ਹੋ, ਜਿਹੜਾ ਮਨੁੱਖ ਆਪਣੀ ਜ਼ਿੰਦਗੀ ਵਿੱਚ ਇੱਕ ਵੇਲਾ ਘਰੇ ਜੰਮ ਕੇ ਤੇ ਦੁਬਾਰਾ ਆਪਣੇ ਘਰੇ ਪੈਰ ਹੀ ਨਾ ਪਾਵੇ, ਉਹਦਾ ਘਰ ਵਸਦਾ ਰਹਿ ਸਕਦਾ ਕਦੇ? ਆਪਾਂ ਜੰਮੇ ਕਿੱਥੇ ਜਿੰਨੇ ਬੈਠੇ ਇੱਥੇ? ਗੁਰੂ ਕੇ ਖਾਲਸੇ ਦਾ ਜਨਮ ਸਥਾਨ ਹੈ ਅਨੰਦਪੁਰ ਸਾਹਿਬ। ਕੱਲਾ ਖਾਲਸੇ ਦਾ ਜਨਮ ਨਹੀਂ, ਪੁੱਤਰਾਂ ਦੇ ਦਾਨੀ ਦਾ ਬਚਨ ਦੇਣ ਦਾ ਖਾਲਸੇ ਨੂੰ ਵੀ ਉਹ ਥਾਂ ਹੈ। ਇਸ ਅੰਮ੍ਰਿਤ ਦੀ ਦਾਤ ਵਤੇ ਤੇ ਖਾਲਸਾ ਜੀ ਮੈਨੂੰ ਵੀ ਅੰਮ੍ਰਿਤ ਬਖਸ਼ੋ। ਤੇ ਧੰਨ ਗੁਰੂ ਕਾ ਸਿੱਖ ਖੁਸ਼ਾਮਦੀ ਨਹੀਂ ਸੀ, ਕਿੰਨੀ ਨਿਡਰਤਾ ਬਖਸ਼ਤੀ ਆਪਣੇ ਖਾਲਸੇ ਨੂੰ। ਪੁੱਤਰਾਂ ਦੇ ਦਾਨੀ ਨੂੰ ਕਹਿ ਦਿੱਤਾ ਹੈ ਪੁੱਤਰ ਨੇ, ਸਿੱਖ ਨੇ, ਕਿ ਪਿਤਾ ਜੀ ਅੰਮ੍ਰਿਤ ਛਕੋ, ਜਵਾਬ ਨਹੀਂ, ਪਰ ਕਿਰਪਾ ਕਰਕੇ ਦੱਸੋ, ਬਖਸ਼ਿਸ਼ ਕਰੋ, ਆਪ ਜੀ ਨੇ ਅੰਮ੍ਰਿਤ ਵਟੇ ਪੰਜ ਸਿਰ ਲਏ ਆ, ਮੂੰਗਫਲੀ ਵਟੇ ਨਹੀਂ ਦਿੱਤਾ, ਪਰ ਅੰਮ੍ਰਿਤ ਦੀ ਦਾਤ ਵਟੇ ਆਪ ਜੀ ਕੀ ਬਖਸ਼ੋਗੇ? ਧੰਨ ਪੁੱਤਰਾਂ ਦੇ ਦਾਨੀ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਹਿੰਦੇ, ਭਾਈ ਦਇਆ ਸਿੰਘ ਜੀ, ਤੁਸੀਂ ਪੰਜ ਸਿਰ ਦਿੱਤੇ ਆ ਥਾਵਾਂ ਥਾਵਾਂ ਤੋਂ ਆ ਕੇ, ਤੇ ਜੇ ਸਾਨੂੰ ਤੁਸੀਂ ਖੰਡੇ ਬਾਟੇ ਦਾ ਅੰਮ੍ਰਿਤ ਬਖਸ਼ੋਗੇ, ਅਸੀਂ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਹਾਂ, ਸਾਰਾ ਸਰਬੰਸ ਤੁਹਾਡੇ ਉੱਪਰ ਕੁਰਬਾਨ ਕਰ ਦਿਆਂਗੇ। ਖਾਲਸਾ ਜੀ ਉਸ ਪੁੱਤਰਾਂ ਦੇ ਦਾਨੀ ਦੇ ਪਰਨ ਕਰਨ ਦੇ ਸਥਾਨ ਤੋਂ, ਉਸ ਪੁੱਤਰਾਂ ਦੇ ਦਾਨੀ ਨਾਦੀ ਔਲਾਦ ਦੇ ਉੱਪਰੋਂ ਬਿੰਦੀ ਔਲਾਦ ਨੂੰ ਸ਼ਹੀਦ ਕਰਨ ਦਾ ਪਰਨ ਦੇਣ ਵਾਲੇ ਥਾਂ ਤੋਂ ਰੈਜੂਲੇਸ਼ਨ ਪਾਸ ਹੋਇਆ ਹੋਵੇ, ਤੇ ਆਪਾਂ ਭਲਾ ਸਾਰੇ ਜਿੰਨੇ ਨੌਜਵਾਨ ਉਹਨਾਂ ਨੂੰ ਮੈਂ ਖਾਸ ਕਰਕੇ ਕਹੂੰਗਾ, ਆਪਣੇ ਚਿਹਰੇ ਤੇ ਹੱਥ ਮਾਰ ਕੇ ਵੇਖੋ ਕਿ ਆਪਾਂ ਅਨੰਦਪੁਰ ਵੜੇ ਘਰੇ, ਆਪਣੇ ਦਾੜੇ ਸਾਬਤ ਹੈ, ਕਿਰਪਾਨਾਂ ਹੈਗੀਆਂ, ਬਾਣੀ ਕੰਠ ਹੈ, ਸ਼ਰਾਬ ਤਾਂ ਨਹੀਂ ਪੀਂਦੇ। ਤੇ ਜਿਹੜਾ ਬੰਦਾ ਘਰ ਨਹੀਂ ਵੜਦਾ ਉਹਨੂੰ ਘਰ ਆਪਣਾ ਤਖਤੇ ਕੌਣ ਲਾਉਣ ਦੇਊਗਾ, ਉਹਨੂੰ ਚਿਪਸ ਕੌਣ ਲਾਉਣ ਦੇਊਗਾ, ਬਾਰੀਆਂ ਕੌਣ ਲਾਉਣ ਦੇਊ ਉਹਨੂੰ? ਅਨੰਦਪੁਰ ਦਾ ਮਤਾ ਲੈਣਾ ਤਾਂ ਪਹਿਲਾਂ ਅਨੰਦਪੁਰ ਘਰੇ ਵੜੋ, ਅੰਮ੍ਰਿਤ ਛਕੋ।
ਫਿਰ ਜ਼ਰੂਰ ਮਿਲੂਗਾ। ਇੱਕ ਅਖਬਾਰਾਂ ਦੀਆਂ ਗੱਲਾਂ ਸੁਣ ਕੇ ਸ਼ੰਕਾ ਵਿੱਚ ਨਾ ਪਿਆ ਕਰੋ। ਮੈਂ ਤੁਹਾਨੂੰ ਇੱਕ ਬੇਨਤੀ ਜ਼ਰੂਰ ਕਰਾਂਗਾ ਕਿ ਟਕਸਾਲ ਦੀ ਪੱਗ ਨੂੰ ਆਉਣ ਵਾਸਤੇ ਬਹੁਤ ਯਤਨ ਜਾਰੀ ਹੈ। ਖਾਸ ਕਰਕੇ ਇੱਕ ਯਤਨ ਮੇਰੀਆਂ ਅੱਖਾਂ ਦੇ ਸਾਹਮਣੇ ਆਇਆ ਹੈ। ਉਹ ਕੀ ਹੈ? ਚਿੱਠੀਆਂ ਦਾ। ਦਿੱਲੀ, ਕਲਕੱਤੇ, ਬੰਬਈ, ਕਾਦੀਆਂ, ਮੀਆਂਵਿੰਡ, ਤਰਨਤਾਰਨ ਸਾਹਿਬ, ਇਹਨਾਂ ਸਾਰਾ ਥਾਵਾਂ ਤੇ ਚਿੱਠੀਆਂ ਗਈਆਂ। ਤੇ ਕੱਲ੍ਹ ਦੀ ਗੱਲ ਹੈ ਸ਼ਾਇਦ ਕਿ ਪਰਸੋਂ ਦੀ, ਦਲਗੀਰ ਸਿੰਘ ਸ਼ਾਹ, ਹਰੀ ਸਿੰਗਾਰੇ ਵਾਲਾ, ਇਹ ਪੰਚਾਇਤ ਰੂਪ ਵਿੱਚ ਹੋ ਕੇ ਇੱਕ ਦਿਲਾਰਾਮ ਕੋਈ ਪੰਡਤ, ਉਹਨੂੰ ਲੈ ਕੇ ਆਇਆ ਮੇਰੇ ਕੋਲ। ਕਹਿੰਦਾ ਸੰਤ ਜੀ ਨੇ ਤਾਂ ਕੁਝ ਨਹੀਂ ਕਿਹਾ, ਤੇ ਮੈਂ ਇਹਨੂੰ ਕੀ ਕਿਹਾ? ਅਗਲੇ ਦਿਨ ਚਿੱਠੀ ਚਲੀ ਗਈ। ਮੈਂ ਉਹਨੂੰ ਪੁੱਛਿਆ ਕੀ ਗੱਲ ਹੈ? ਕਹਿੰਦੇ ਚਿੱਠੀ ਚਲੀ ਗਈ, ਰੋਟੀ ਬੰਦ ਹੋ ਗਈ। ਮੈਂ ਕਿਹਾ ਉਹਦੇ ਤੇ ਦਸਤਖਤ ਹੈ ਕਿਸੇ ਦੇ? ਕਹਿੰਦੇ ਜਿੰਦਾਬਾਦ ਭਿੰਡਰਾਂ ਵਾਲਾ ਲਿਖਿਆ ਸੀ। ਇਹ ਸਰਾਸਰ ਸ਼ਰਾਰਤ ਹੈ। ਖਾਲਸਾ ਜੀ ਟਕਸਾਲ ਦੀ ਪੱਗ ਨੂੰ ਹੱਥ ਪਾਉਣ ਦੀਆਂ ਕੋਸ਼ਿਸ਼ਾਂ, ਕਾਂਗਰਸ ਦੇ ਏਜੰਟ ਕਹਿਣਾ, ਗਦਾਰ ਕਹਿਣਾ, ਇਹ ਕੌਣ ਕਰ ਰਿਹਾ ਹੈ? ਦਫਾੜ ਪਾਉਣ ਵਾਸਤੇ ਪੰਥ ਦੇ ਵਿੱਚ ਫੁੱਟ ਪੈਦਾ ਕਰਕੇ, ਲੜਾ ਕੇ, ਜੁੰਡੋ ਜੁੰਡੀ ਕਰਾ ਕੇ ਆਪਣੀ ਕੁਰਸੀ ਨੂੰ ਕਾਇਮ ਰੱਖਣ ਦੀਆਂ ਸਾਜ਼ਿਸ਼ਾਂ ਗੌਰਮੈਂਟ ਵੱਲੋਂ ਜਾਰੀ ਹਨ। ਇਹਨਾਂ ਚੀਜ਼ਾਂ ਤੋਂ ਬਚਣਾ, ਅੰਮ੍ਰਿਤ ਛਕਾਉਣਾ, ਰਹਿਤ ਰਖਾਉਣੀ, ਬਾਣੀ ਪੜ੍ਹਾਉਣੀ, ਕੇਸਰੀ ਨਿਸ਼ਾਨ ਸਾਹਿਬ ਦੇ ਥੱਲੇ ਇਕੱਠਿਆਂ ਕਰਨਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਉਣਾ, ਅਕਾਲ ਤਖਤ ਸਾਹਿਬ ਤੇ ਹਰਿਮੰਦਰ ਸਾਹਿਬ ਨਾਲ ਜੋੜਨਾ, ਧੀਆਂ ਭੈਣਾਂ ਦੀ ਲੁੱਟੀ ਇੱਜ਼ਤ, ਮਾਸੂਮਾਂ ਦਾ ਪੀਤਾ ਖੂਨ, ਸਤਿਗੁਰੂ ਦੀ ਕੀਤੀ ਬੇਅਦਬੀ, ਇਹਦਾ ਹੱਕ ਲੈਣ ਦੇ ਇੱਛੁਕ ਰਹਿਣਾ ਤੇ ਹੱਕ ਲੈਣ ਦੀ ਨੌਜਵਾਨਾਂ ਨੂੰ ਪ੍ਰੇਰਨਾ ਕਰਨੀ ਤੇ ਨੰਗੇ ਧੜ ਘੁੰਡ ਚੁੱਕ ਕੇ ਘੁੰਡ ਕੱਢ ਕੇ ਨਹੀਂ, ਪੰਥ ਦੀ ਹਮਾਇਤ ਕਰਨਾ, ਐਲਾਨ ਕਰਨਾ। ਤੁਸੀਂ ਮੈਨੂੰ ਦੱਸੋ ਵੀ ਜੇ ਇਹ ਕੰਮ ਕਾਂਗਰਸ ਦੇ ਏਜੰਟਾਂ ਦਾ ਤੇ ਬਾਕੀ ਦਾ ਫਿਰ ਕੀ ਕਰਨਾ? ਜੇ ਕੰਮ ਏਜੰਟਾਂ ਦਾ ਮੈਂ ਏਜੰਟ ਹੈ, ਜੇ ਕੰਮ ਭੈੜੇ ਬੰਦਿਆਂ ਦਾ ਮੈਂ ਭੈੜਾ ਹੈ, ਜੇ ਕੰਮ ਜਨਸੰਘੀਆਂ ਦਾ ਮੈਂ ਜਨਸੰਘੀ ਹੈ, ਜੇ ਕੰਮ ਅਕਾਲੀਆਂ ਦਾ ਮੈਂ ਅਕਾਲੀ ਹੈ, ਤੇ ਜੇ ਕੰਮ ਅਕਾਲੀਆਂ ਦਾ ਤੇ ਅਕਾਲੀ ਮੈਂ ਹੈਗਾ ਹੀ ਹੈਗਾ ਪਹਿਲਾਂ ਹੀ। 10-10 ਹਜ਼ਾਰ ਬੰਦੇ ਨੂੰ ਆਪ ਪੰਜਾਂ ਪਿਆਰਿਆਂ ਦੀ ਸੇਵਾ 'ਚ ਲੱਗ ਕੇ ਸਤਿਗੁਰੂ ਦੇ ਸਾਹਮਣੇ ਪ੍ਰਣ ਕਰਵਾ ਕੇ ਇੱਕ ਇੱਕ ਦਿਹਾੜੀ ਚ ਅੰਮ੍ਰਿਤ ਛਕਾਉਣਾ ਤੇ ਫੇਰ ਕਹਿਣਾ ਜੀ ਏਜੰਟ ਹੈ। ਮੇਰੇ ਮਨ 'ਚ ਇੱਕ ਐਸੀ ਸੱਟ ਲੱਗੀ ਰਾਤ, ਇੰਗਲੈਂਡ ਵਿੱਚੋਂ ਇੱਕ ਪ੍ਰੇਮੀ ਆਇਆ, ਜਿਸ ਮਨੁੱਖ ਦੀ ਬਾਤ ਅਸੀਂ ਸੀਸ ਤਲੀ ਤੇ ਰੱਖੀ ਫਿਰਦੇ ਹਾਂ, ਜਿਸ ਮਨੁੱਖ ਦੀ ਬਾਤ ਮੈਂ ਸਟੇਜ ਤੋਂ ਖੜੋ ਕੇ ਗੌਰਮੈਂਟ ਨੂੰ ਮੰਗਾ ਰਿਹਾ ਸੀ ਕਿ ਜਿਸ ਜਸਵੰਤ ਸਿੰਘ ਠੇਕੇਦਾਰ ਦਾ 50,000 ਰੁਪਇਆ ਤੇ ਸਿਰ ਮੁੱਲ ਪਾਇਆ, ਉਸ ਮਨੁੱਖ ਨੂੰ ਗੌਰਮੈਂਟ ਦਾ ਪੁਲਿਸ ਦੇ ਬੰਦੇ ਨੇ ਕਿਸੇ ਨੇ ਗੋਲੀ ਨਾਲ ਮਾਰਿਆ ਤੇ Sikh ਕੌਮ ਜਿਉਂਦੀ ਆ, ਬਦਲਾ ਲਵੇਗੀ। ਪਰ ਅੱਜ ਉਹ ਲੋਕ ਇੰਗਲੈਂਡ ਵਿੱਚ ਜਾ ਕੇ ਕਹਿੰਦੇ ਭਿੰਡਰਾਂ ਵਾਲਾ ਕਾਂਗਰਸ ਨਾਲ ਰਲ ਗਿਆ।
ਮੈਂ ਤੁਹਾਨੂੰ ਹੱਥ ਜੋੜ ਕੇ ਆਏ ਨੌਜਵਾਨਾਂ ਨੂੰ ਬੇਨਤੀ ਕਰਾਂਗਾ, ਮੇਰੇ ਨਾਂ ਤੇ ਖਬਰਾਂ ਛਪਣ, ਲੀਡਰਾਂ ਦੇ ਨਾਂ ਤੇ ਖਬਰਾਂ ਛਪਣ, ਕਿਸੇ ਹੋਰ ਜ਼ਿੰਮੇਵਾਰਾਂ ਦੇ ਨਾਂ ਤੇ ਖਬਰਾਂ ਛਪਣ, ਤੁਸੀਂ ਅਖਬਾਰਾਂ ਵੱਲ ਧਿਆਨ ਨਹੀਂ ਦੇਣਾ। ਅਖਬਾਰਾਂ ਦਾ ਖਹਿੜਾ ਛੱਡ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਓਟ ਆਸਰਾ ਰੱਖਣਾ। ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਇਹ ਚਾਲਾਂ ਗੌਰਮੈਂਟ ਨੇ ਬਹੁਤ ਚੱਲਣੀਆਂ, ਹਰ ਤਰੀਕੇ ਨਾਲ ਚੱਲਣੀਆਂ, ਆਪਣੇ ਵਿੱਚੋਂ ਖਰੀਦ ਕੇ ਵੀ ਚੱਲਣੀਆਂ। ਪਰ ਮੈਂ ਇੱਕ ਬੇਨਤੀ ਕਰਾਂਗਾ, ਮੈਂ ਮਾਣ ਤਾਂ ਕਰਦਾ ਨਹੀਂ, ਸਤਿਗੁਰੂ ਦੀ ਹਜ਼ੂਰੀ 'ਚ ਦਿਲੋਂ ਤੁਹਾਡੇ ਕੋਲੋਂ ਖਿਮਾ ਮੰਗ ਕੇ ਇੱਕ ਬੇਨਤੀ ਕਰਨ ਲੱਗਾ, ਹੰਕਾਰ ਤੋਂ ਗੁਰੂ ਗ੍ਰੰਥ ਸਾਹਿਬ ਜੀ ਬਚਾਉਣ। ਪਰ ਇੱਕ ਚੇਤਾ ਰੱਖਿਓ, ਅਕਾਲੀ ਦਲ ਦੇ ਮੋਰਚੇ ਬਹੁਤ ਲੱਗੇ ਆ, ਸ਼ਹੀਦੀਆਂ ਬਹੁਤ ਹੋਈਆਂ। ਅਕਾਲੀ ਦਲ ਨੇ ਸਿੱਖ ਕੌਮ ਦੀ ਨੁਮਾਇੰਦਗੀ ਕੀਤੀ, ਕਰ ਰਹੀ ਤੇ ਕਰੇਗੀ। ਪਰ ਇੱਕ ਗੱਲ ਯਾਦ ਰੱਖਿਓ, ਅੱਜ ਤੱਕ ਸੰਤ ਜੀ ਬੈਠੇ ਦੱਸਣਗੇ, ਲੀਡਰ ਬੈਠੇ ਦੂਜੇ ਦੱਸ ਦੇਣਗੇ, ਕਿਸੇ ਵੀ ਸੰਘਰਸ਼ ਵਿੱਚ ਜਦੋਂ ਤੋਂ ਅਕਾਲੀ ਦਲ ਹੋਂਦ ਵਿੱਚ ਆਇਆ, ਕੋਈ ਸਿੱਖ ਦੱਸੋ ਕਿ ਸਮੂਹ ਸੰਪਰਦਾਵਾਂ, ਸਮੂਹ ਜਥੇਬੰਦੀਆਂ ਸਾਰਿਆਂ ਨੇ ਰਲ ਕੇ ਸਮੁੱਚੇ ਤੌਰ ਤੇ ਪੰਥ ਨਾਲ ਸਹਿਯੋਗ ਦਿੱਤਾ ਹੋਵੇ। ਕੱਲਾ ਕੱਲਾ ਤਾਂ ਹੋ ਸਕਦਾ, ਕਿਤੋਂ ਕਿਸੇ ਨੇ ਜਥਾ ਭੇਜ ਦਿੱਤਾ, ਕਿਤੋਂ ਕਿਤੇ ਨੇ। ਪਰ ਐਰਕੀ ਕੀ ਹੋਇਆ, ਜਦੋਂ ਮੋਰਚਾ ਲੱਗਾ, ਸਮੁੰਦਰੀ ਹਾਲ ਵਿੱਚ ਮੀਟਿੰਗ ਹੋਈ ਹੈ, 30 ਮਹਾਤਮਾ ਮੁਖੀ ਜਿਨ੍ਹਾਂ ਨੂੰ ਦੁਨੀਆ ਜਾਣਦੀ ਹੈ, ਕਾਰ ਸੇਵਾ ਵਾਲੇ, ਕੀਰਤਨ ਵਾਲੇ, ਕਥਾ ਵਾਲੇ, ਹੋਰ ਥਾਵਾਂ ਥਾਂ ਤੋਂ ਭਗਵੇਂ ਲਿਬਾਸ ਵਾਲੇ ਸਾਰੇ ਆਏ, ਸਾਰਿਆਂ ਨੇ ਪ੍ਰਣ ਕੀਤਾ। ਤੇ ਫੇਰ ਕਿਹੜੀ ਗੱਲੋਂ ਡੋਲੀ ਜਾਂਦੇ ਆ ਵੀ ਕਿਤੇ ਵਿਕ ਨਾ ਜਾਈਏ, ਕਿਤੇ ਡਿੱਗ ਨਾ ਪਈਏ, ਕਿਤੇ ਧੋਖਾ ਨਾ ਹੋ ਜਾਵੇ। ਯਕੀਨ ਨਹੀਂ ਕਿਸੇ ਤੇ। ਮੈਂ ਅਕਾਲ ਤਖਤ ਸਾਹਿਬ ਤੇ ਬੇਨਤੀ ਕੀਤੀ ਸੀ ਤੁਹਾਨੂੰ, ਮੈਂ ਅੱਜ ਵੀ ਕਰਦਾ। ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਵਾਰਾਂ ਪ੍ਰਣ ਕੇ ਕਰ ਚੁੱਕਿਆ, ਫੇਰ ਕਹਿਣਾ ਚਾਹੁੰਦਾ ਦੁਹਰਾ ਕੇ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾ, ਸ਼੍ਰੋਮਣੀ ਕਮੇਟੀ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ, ਮੈਂ ਆਪਦੀ ਗੱਲ ਕਰਦਾ, ਸਿੰਘ ਦੀ ਨਹੀਂ। ਮੈਂ ਇਹਨਾਂ ਮਰਾਤਬਿਆਂ ਤੇ ਕਿਤੇ ਆਵਾਂ, MLA ਬਣਾ, ਵਜ਼ੀਰ ਬਣਾ, MP ਬਣਾ, ਜੁੱਤੀਆਂ ਤੁਹਾਡੀਆਂ ਹੋਣਗੀਆਂ, ਸਿਰ ਮੇਰਾ ਹੋਊਗਾ। ਮੇਰਾ ਕੰਮ ਕੇਵਲ ਤੁਹਾਡੇ ਕੇਸਦਾਰ ਜਿਨ੍ਹਾਂ ਨੇ ਮੁੰਨੇ ਦੂਜਿਆਂ ਦੇ ਹੈਗੇ ਹੈਗੇ ਅੱਗੇ, ਜਿਹੜੇ ਕੇਸਦਾਰ ਮੁੰਡੇ ਆ, ਦੇਹ ਧਾਰੀਆਂ ਮਗਰ ਲੱਗਦੇ ਆ, ਨਸ਼ੇ ਖਾਂਦੇ ਪੁੱਠੇ ਪਾਸੇ ਤੁਰਦੇ ਆ, ਉਹਨਾਂ ਨੂੰ ਪ੍ਰੇਰ ਕੇ ਹੱਥ ਜੋੜ ਕੇ ਆਪਣੇ ਭਰਾ ਬਣ ਕੇ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਉਣਾ ਤੇ ਪੰਥ ਨਾਲ ਜੋੜਨਾ ਮੇਰਾ ਕੰਮ ਹੈ। ਹਾਂ, ਅਨੰਦਪੁਰ ਦੇ ਮਤੇ ਬਾਰੇ ਮੈਂ ਵੀ, ਡਿਕਟੇਟਰ ਸਾਹਿਬ ਨੇ ਵੀ, ਸੁਖਜਿੰਦਰ ਸਿੰਘ ਨੇ ਵੀ, ਟੋਹੜਾ ਸਾਹਿਬ ਨੇ, ਤਲਵੰਡੀ ਸਾਹਿਬ ਨੇ, ਬਾਕੀ ਸਾਰਿਆਂ ਲੀਡਰਾਂ ਨੇ ਇੱਥੇ ਸਟੇਜ ਤੋਂ ਕਿਹਾ, ਟੈਲੀਵਿਜ਼ਨ ਤੇ ਭਰਿਆ ਕਿ ਅਨੰਦਪੁਰ ਦੇ ਮਤੇ ਤੋਂ ਘੱਟ ਅਸੀਂ ਰੱਤੀ ਮਾਤਰ ਦੀ ਗੱਲ ਨਹੀਂ ਕਰਾਂਗੇ। ਜੇ ਤੁਰਿਆ ਜਾਂਦਾ ਕੰਮ ਜਿੰਨਾ ਕੁ ਤੁਰਦਾ ਤੁਰਨ ਦਿਓ। ਜਦੋਂ ਕੋਈ ਬੈਠੂਗਾ, ਜਦੋਂ ਕੋਈ ਲਿਟੂਗਾ, ਜਦੋਂ ਕੋਈ ਵਿਕੂਗਾ, ਤੇ ਮੈਂ ਤੁਹਾਨੂੰ ਕਹਿ ਚੁੱਕਿਆ ਵੀ ਡਰ ਮੈਂ ਮੰਨਦਾ ਨਹੀਂ ਤੇ ਨਾ ਡਰ ਮੈਂ ਕਿਸੇ ਨੂੰ ਦਿੰਦਾ।
ਜੇ ਕੋਈ ਫੈਸਲਾ ਹੋਊ, ਸਾਰੇ ਜ਼ਿੰਮੇਵਾਰਾਂ ਨੇ ਕਿਹਾ ਕਿ ਇੱਥੇ ਕਰਾਂਗੇ, ਤੇ ਫਿਰ ਕਿਉਂ ਡਰੀ ਜਾਂਦੇ ਆ? ਤੇ ਜੇ ਇੱਥੇ ਡਰ ਇੱਥੇ ਕਹਿ ਕੇ ਤੇ ਕੋਈ ਮੁਕਰੂਗਾ, ਮੈਂ ਤੁਹਾਡਾ ਚੌਕੀਦਾਰਾ ਪੂਰਾ ਜ਼ਰੂਰ ਕਰੂੰਗਾ। ਜਿਹੜਾ ਮੈਂ ਤੁਹਾਡਾ ਲੂਣ ਤੇ ਆਟਾ ਖਾਨਾ, ਇੰਨੀ ਕੁ ਡੁਗਡੁਗੀ, ਇੰਨਾ ਕੁ ਢੋਲ ਤੁਹਾਡਾ ਜ਼ਰੂਰ ਖੜਕਾਊਂ ਕਿ ਖਾਲਸਾ ਜੀ, ਆਹ ਆਨੰਦਪੁਰ ਦੇ ਮਤੇ ਦੀ ਕਾਪੀ, ਇਹਦੇ 'ਚ ਆਹ ਲਿਖੀਆਂ ਚੀਜ਼ਾਂ ਤੇ ਰੈਜੂਲੇਸ਼ਨ ਪਾਸ ਕਰਨ ਵਾਲੇ ਆਹ ਸੱਜਣ, ਇੱਥੋਂ ਤੱਕ ਕੰਮ ਸਾਡਾ ਮੁੱਕਿਆ, ਇੱਥੋਂ ਤੱਕ ਕਹਿੰਦਾ ਤੁਸੀਂ ਦੱਸੋ ਕੀ ਕਰਨਾ, ਉਦੋਂ ਜ਼ਿੰਮੇਵਾਰੀ ਹੋਣੀ ਤੁਹਾਡੀ। ਤੇ ਡਰੀ ਕਿਉਂ ਜਾਂਦੇ ਆ? ਲਾਲਾ ਖਬਰ ਦੇ ਦਿੰਦਾ ਜੀ ਲੱਤੋਂ ਲੱਤੀ ਹੋ ਕੇ, ਦੂਜਾ ਖਬਰ ਦੇ ਦਿੰਦਾ ਆਹ ਕੁਝ ਹੋ ਗਿਆ। ਠੀਕ ਹੈ, ਕਿਸੇ ਨਾਲ ਮਾੜਾ ਮੋਟਾ ਕਿਸੇ ਖਿਆਲ ਦਾ ਕਿਸੇ ਹੋ ਸਕਦਾ ਹੈ, ਪਰ ਜਿੱਥੇ ਅਨੰਦਪੁਰ ਦੇ ਮਤੇ ਦੀ ਗੱਲ ਹੈ, ਜਿੱਥੇ ਕੇਸ ਤੇ ਦਾੜੇ ਦੀ ਗੱਲ ਹੈ, ਜਿੱਥੇ ਸਿੱਖੀ ਸਰੂਪ ਦੀ ਗੱਲ ਹੈ, ਉੱਥੇ ਚਿੰਤਾ ਫਿਕਰ ਨਾ ਕਰੋ, ਸਤਿਗੁਰੂ ਦੀ ਕਿਰਪਾ ਹੋਵੇਗੀ। ਪਰ ਜੇ ਗੁਲਾਮੀ ਗਲੋਂ ਲਾਹੁਣੀ ਹੈ ਤੇ ਨਿੱਤ ਪ੍ਰੋਗਰਾਮ ਮੰਗਦੇ ਆ, ਮੈਂ ਨਿੱਜੀ ਤੌਰ ਤੇ ਕਹਿ ਰਿਹਾ, ਪੰਥਕ ਪ੍ਰੋਗਰਾਮ ਤਾਂ ਪੰਥਕ ਲੀਡਰ ਦੇਣਗੇ, ਮੇਰੀ ਤਾਂ ਉਹ 'ਚ ਕੋਈ ਰਾਏ ਨਹੀਂ ਹੁੰਦੀ, ਪਰ ਤੁਹਾਨੂੰ ਬੇਨਤੀ ਕਰਾਂਗਾ, ਗੁਲਾਮੀ ਗਲੋਂ ਲਾਹੁਣੀ ਹੈ, ਪਹਿਲਾਂ ਅਨੰਦਪੁਰ ਘਰੇ ਵੜ ਜਾਓ ਤੇ ਫਿਰ ਮੋਟਰਸਾਈਕਲ ਇੱਕ ਪਿੰਡ ਵਿੱਚ ਇੱਕ ਤੇ ਤਿੰਨ ਸਵਾਰ ਤੇ ਤਿੰਨ ਰਿਵਾਲਵਰ ਨਵੇਂ ਲਓ। ਜਿਹੜਾ ਦਾ ਕੇਸ ਮੇਰੇ ਤੇ ਬਣੂ, ਮੇਰੀ ਛਿੱਲ ਲਵੇ, ਬੰਦ ਬੰਦ ਕੱਟਿਆ ਜਾਵੇ, ਸਾੜਿਆ ਜਾਵੇ, ਮੈਂ ਚੱਲੂੰਗਾ। ਇੱਕ ਇੱਕ ਮੋਟਰਸਾਈਕਲ ਹਰ ਪਿੰਡ ਵਿੱਚ ਤੇ ਤਿੰਨ ਰਿਵਾਲਵਰ ਨਵੇਂ ਤੇ ਤਿੰਨ ਤਿੰਨ ਨੌਜਵਾਨ, ਉਹ ਬੰਦੇ ਮਾਰਨ ਵਾਸਤੇ ਨਹੀਂ ਆਪਾਂ ਕਰਨੇ। Sikh ਨੇ ਹਥਿਆਰ ਰੱਖ ਕੇ ਬੰਦਾ ਮਾਰਨਾ ਬਹੁਤ ਵੱਡਾ ਪਾਪ ਹੈ, ਪਰ ਖਾਲਸਾ ਜੀ, Sikh ਨੇ ਹਥਿਆਰ ਰੱਖ ਕੇ ਹੱਕ ਨਾ ਲੈਣਾ ਉਦੋਂ ਵੀ ਵੱਡਾ ਪਾਪ ਹੈ। ਇਹ ਤੁਸੀਂ ਸੋਚੋ ਵਰਤਣੇ ਕਿ ਨਹੀਂ ਹੈ। ਗੁਲਾਮੀ ਗਲੋਂ ਲਾਹੁਣੀ ਹੈ ਤੇ ਰਸਤਾ ਅਖਤਿਆਰ ਕਰਨਾ ਪੈਣਾ, ਚਾਹੇ ਅੱਜ ਕਰ ਲਿਓ ਚਾਹੇ ਫੇਰ ਕਰ ਲਿਓ, ਪਰ ਇਹ ਨਹੀਂ ਵੀ ਲੈ ਕੇ ਮੋਟਰਸਾਈਕਲ ਤੇ ਰੇਹੜੀ ਵਾਲਾ ਤੇ ਰਿਕਸ਼ੇ ਵਾਲਾ ਰੋੜ ਦਿਓ, ਜਾਂ ਕਿਸੇ ਦੁਕਾਨ ਲੁੱਟ ਲਓ, ਜਾਂ ਕਿਸੇ ਹੋਰ ਕੋਈ ਚੋਰੀ ਕਰ ਲਿਓ, ਇਹ ਸਿੱਖੀ ਦਾ ਅਸੂਲ ਨਹੀਂ। ਕਈ ਕਹਿੰਦੇ ਪ੍ਰੋਗਰਾਮ ਕੋਈ ਕਰੜਾ ਜਿਹਾ ਦਿਓ, ਮੈਂ ਪ੍ਰੋਗਰਾਮ ਤੁਹਾਨੂੰ ਦਿੰਦਾ ਤੇ ਲੈ ਜਾਓ, ਤੇ ਜਿਹੜਾ ਪੂਰਾ ਕਰਕੇ ਮੈਂ ਛਾਤੀ ਨਾਲ ਲਾਉਂਗਾ ਉਹਨੂੰ। ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਅੱਗ ਲਾਈ ਹੈ, ਜਿਨ੍ਹਾਂ ਨੇ ਸਾਡੀਆਂ ਧੀਆਂ ਨੰਗੀਆਂ ਕਰਕੇ ਬਾਜ਼ਾਰਾਂ ਤੇ ਪਿੰਡਾਂ 'ਚ ਤੋਰਿਆ, ਜਿਨ੍ਹਾਂ ਨੇ ਕੁਲਵੰਤ ਸਿੰਘ ਨਾਗੋਕਿਆਂ ਵਾਲੇ ਦੇ ਢਿੱਡ ਵਿੱਚ ਵੀ ਸੀਖਾਂ ਲੋਹੇ ਦੀਆਂ ਤੱਤੀਆਂ ਕਰਕੇ ਸਾੜਿਆ, ਜਿਹੜਾ ਉਹਨਾਂ ਸ਼ਹੀਦਾਂ ਦਾ ਹੱਕ ਲੈ ਕੇ ਉੱਥੋਂ ਨਿਕਲਣਾ, ਤੁਹਾਡਾ ਕੰਮ ਇੱਥੇ ਸੰਭਾਲਣਾ ਮੇਰਾ ਕੰਮ। ਲੈ ਪ੍ਰੋਗਰਾਮ ਸੰਭਾਲ ਲਿਓ। ਇਹ ਪ੍ਰੋਗਰਾਮ ਬੁੱਧੀਜੀਵੀਆਂ ਦੀ ਮੀਟਿੰਗ ਵਿੱਚ ਵੀ ਦਿੱਤਾ ਸੀ ਤੇ ਤੁਹਾਡੇ ਵਿੱਚ ਵੀ ਦੇ ਦਿੱਤਾ। ਹੁਣ ਜਿਹੜਾ ਸੱਜਣ ਨੇ ਨਵਾਂ ਪ੍ਰੋਗਰਾਮ ਮੇਰੇ ਕੋਲ ਪੁੱਛਣਾ, ਉਹ ਇਹ ਕੰਮ ਕਰਕੇ ਆ ਕੇ ਪੁੱਛਿਓ, ਤੇ ਜਿਹੜਾ ਪੰਥਕ ਪ੍ਰੋਗਰਾਮ ਆਪਣਾ ਸਾਰਿਆਂ ਦਾ ਸਾਂਝਾ ਹੈ, ਉਹ ਜਦੋਂ ਪੰਥਕ ਲੀਡਰ ਬੈਠ ਕੇ ਆਪਣੀ ਵਿਚਾਰ ਕਿਤੇ ਕਰਨਗੇ ਉਦੋਂ ਤੁਹਾਨੂੰ ਦੱਸ ਦੇਣਗੇ। ਜਦੋਂ ਤੱਕ ਤਾਂ ਇਕੱਠੇ ਨਹੀਂ ਹੁੰਦੇ, ਕੇਸਰੀ ਨਿਸ਼ਾਨ ਸਾਹਿਬ ਦੇ ਥੱਲੇ ਖੜੋਂਦੇ ਨਹੀਂ, ਗੁਰੂ ਗ੍ਰੰਥ ਸਾਹਿਬ ਤੇ ਅਡੋਲ ਨਿਸ਼ਚਾ ਨਹੀਂ ਹੁੰਦਾ, ਤਦੋਂ ਤੱਕ ਖਾਲਸਾ ਦੀ ਕੁੱਟ ਜ਼ਰੂਰ ਪਵੇਗੀ। ਇੰਦੌਰ ਦੀਆਂ ਤੁਸੀਂ ਫੋਟੋ ਨਹੀਂ ਵੇਖੀਆਂ, ਇੱਕ ਅਖਬਾਰ ਤੇ ਥੋੜ੍ਹੀਆਂ ਜਿਹੀਆਂ ਵੇਖੀਆਂ, ਟੈਲੀਵਿਜ਼ਨ ਤੇ ਸ਼ਾਇਦ ਮੈਨੂੰ ਪਤਾ ਲੀਡਰਾਂ ਨੂੰ ਵੀ ਦੇ ਗਏ, ਭਰ ਕੇ ਤੇ ਮੈਨੂੰ ਵੀ ਦੇ ਗਏ ਹੈ। ਉਹਦੇ ਵਿੱਚ ਇੰਨੀ ਦੁਰਦਸ਼ਾ ਕੀਤੀ ਹੈ, ਸਿੱਖਾਂ ਨੂੰ ਜੁੰਡਿਆਂ ਤੋਂ, ਕੇਸਾਂ ਤੋਂ ਫੜ ਫੜ ਥੱਲੇ ਸੁੱਟਿਆ। ਮਾਫੀ ਦੇ ਦਿਓ, ਜੁੰਡੇ ਖੇ ਮੈਥੋਂ ਨਿਕਲਿਆ। ਕੇਸਾਂ ਨੂੰ, ਕੇਸਾਂ ਤੋਂ ਫੜ ਫੜ ਥੱਲੇ ਸੁੱਟਿਆ ਅੰਮ੍ਰਿਤਧਾਰੀਆਂ ਨੂੰ। ਤੇ ਕਈ ਗੱਲਾਂ ਸਟੇਜ ਤੇ ਦੱਸਣ ਵਾਲੀਆਂ ਨੇ ਜਿਹੜੇ ਉੱਥੇ ਕੁਕਰਮ ਉਹਨਾਂ ਨੇ ਸਿੱਖਾਂ ਨੇ ਕੀਤੇ ਆ। ਤੇ ਮੈਂ ਬੇਨਤੀ ਕਰਾਂਗਾ, ਜਿੱਥੇ ਏਕਤਾ ਦੀਆਂ ਗੱਲਾਂ ਉਹ ਵੀ ਰੱਖੋ, ਜਿਹੜਾ ਪ੍ਰੋਗਰਾਮ।